ਆਪਾਂ ਬੰਬ ਚਲਾ ਕੇ ਰੇਲਾਂ 'ਚ, ਆਪਾਂ ਬੰਬ ਚਲਾ ਕੇ ਬਾਜ਼ਾਰਾਂ 'ਚ ਵੋਟ ਹਾਸਲ ਕਰਕੇ ਦੁਬਾਰਾ ਸਰਕਾਰ ਬਣਾਵਾਂਗੇ। ਰਜਿੰਦਰ ਕੌਰ ਭੱਠਲ ਨੇ ਆਪਦੇ ਅਹੁਦੇ ਦੀ ਦੁਰਵਰਤੋਂ ਕੀਤੀ ਆ, ਉਹਦੇ ਤੇ FIR ਕਰਕੇ ਤੇ ਜਿਹੜੇ ਅਧਿਕਾਰੀਆਂ ਨੇ ਉਹਨਾਂ ਨੂੰ ਸਲਾਹ ਦਿੱਤੀ ਸੀ, ਉਹਨਾਂ ਦੇ ਨਾਂ ਉਜਾਗਰ ਕਰਕੇ ਉਹਨਾਂ ਤੇ ਦੇਸ਼ ਧਰੋਹੀ ਦਾ ਪਰਚਾ ਦਰਜ ਕੀਤਾ ਜਾਵੇ। ਬੀਬੀ ਰਜਿੰਦਰ ਕੌਰ ਭੱਠਲ ਨੇ ਬੜੇ ਲੰਮੇ ਸਮੇਂ ਬਾਅਦ ਇਸ ਸੰਵਿਧਾਨ ਦੇ ਅਹੁਦੇ ਦੀ ਦੁਰਵਰਤੋਂ ਕੀਤੀ। ਅੱਜ ਬੀਬੀ ਜੀ ਕਹਿੰਦੇ ਆ, ਜਦੋਂ ਡਿੱਗ ਚੁੱਕੀ ਆ ਸਾਖ ਉਹਦੀ, ਬਿਲਕੁਲ ਖਤਮ ਹੋ ਚੁੱਕੀ ਆ ਰਾਜਨੀਤੀ ਵਿੱਚ, ਦੋ ਵਾਰੀ ਹਾਰ ਚੁੱਕੀ ਆ, ਅੱਜ ਉਹਨੇ ਆਪਦੀ ਫੇਰ ਬਹਾਲ ਕਰਨ ਲਈ ਸਾਖ ਨੂੰ ਤੇ ਬੜੇ ਘਟੀਆ ਬਿਆਨ ਦਿੱਤੇ ਆ, ਜਿਹਦੇ ਨਾਲ ਪੂਰੇ ਪੰਜਾਬ ਵਾਸੀਆਂ ਦੇ ਅੰਦਰ ਬੜਾ ਦਹਿਸ਼ਤ ਦਾ ਮਾਹੌਲ ਆ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਸਾਬਕਾ ਮੁੱਖ ਮੰਤਰੀ ਰਜਿੰਦਰ ਕੌਰ ਭੱਠਲ ਦੇ ਬਿਆਨ ਨੇ ਇੱਕ ਤਰ੍ਹਾਂ ਦੀ ਖਲਬਲੀ ਪੈਦਾ ਕਰ ਦਿੱਤੀ ਆ। ਰਜਿੰਦਰ ਕੌਰ ਭੱਠਲ ਦੇ ਇੱਕ ਇੰਟਰਵਿਊ ਵਿੱਚ ਉਹਨਾਂ ਨੇ ਕਿਹਾ ਕਿ ਜਦੋਂ ਮੈਂ 1997 ਵਿੱਚ ਮੁੱਖ ਮੰਤਰੀ ਸੀ, ਉਸ ਸਮੇਂ ਕੁਝ ਅਫਸਰਾਂ ਵੱਲੋਂ, ਕੁਝ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਕਿਹਾ ਗਿਆ ਕਿ ਜੇ ਸਰਕਾਰ ਰਿਪੀਟ ਕਰਨੀ ਹੈ ਤਾਂ ਕੁਝ ਬੰਬ ਧਮਾਕੇ ਕੀਤੇ ਜਾਣ। ਉਹਨਾਂ ਨੇ ਇਹ ਗੱਲ ਉਸ ਇੰਟਰਵਿਊ ਵਿੱਚ ਕਹੀ ਕਿ ਮੈਂ ਉਹਨਾਂ ਨੂੰ ਮਨਾ ਕਰ ਦਿੱਤਾ, ਪਰ ਇਹ ਲੰਬੇ ਸਮੇਂ ਬਾਅਦ ਇਹ ਇੰਟਰਵਿਊ ਦਿੱਤੀ ਗਈ ਤੇ ਇਹ ਗੱਲ ਜਿਹੜੀ ਜਨਤਕ ਕੀਤੀ ਗਈ। ਇਸ ਤੋਂ ਬਾਅਦ ਬਠਿੰਡਾ ਦੇ ਕਾਂਗਰਸੀ ਆਗੂਆਂ ਵੱਲੋਂ ਅੱਜ SSP Bathinda ਨੂੰ ਮੰਗ ਪੱਤਰ ਦੇਣ ਪਹੁੰਚੇ। ਉਹਨਾਂ ਨੇ ਕਿਹਾ ਕਿ ਰਜਿੰਦਰ ਕੌਰ ਭੱਠਲ ਦੇ ਬਿਆਨ ਤੇ ਆਪੱਤੀ ਜਤਾਈ ਤੇ ਉਹਨਾਂ ਨੇ ਕਿਹਾ ਕਿ ਪਹਿਲਾਂ ਤਾਂ ਜਿਹੜੇ ਉਸ ਸਮੇਂ ਜਦੋਂ ਮੁੱਖ ਮੰਤਰੀ ਸੀ, ਅਧਿਕਾਰੀਆਂ ਨੇ ਉਹਨਾਂ ਨੂੰ ਇਹ ਗੱਲ ਕਹੀ ਸੀ ਤਾਂ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਸੀ ਤੇ ਕਾਨੂੰਨੀ ਕਾਰਵਾਈ ਕਿਉਂ ਨਹੀਂ ਕੀਤੀ? ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਇੰਨੇ ਲੰਬੇ ਸਮੇਂ ਬਾਅਦ ਜਿਹੜਾ ਇਹ ਬਿਆਨ ਆ, ਇਹ ਕਿਉਂ ਦਿੱਤਾ ਗਿਆ? ਉਹਨਾਂ ਨੇ ਕਿਹਾ ਕਿ ਹੁਣ ਰਜਿੰਦਰ ਕੌਰ ਭੱਠਲ ਦੀ ਜਿਹੜੀ ਸਾਖ ਆ, ਇੱਕ ਤਰ੍ਹਾਂ ਦੀ ਖਤਮ ਹੋ ਚੁੱਕੀ ਆ। ਉਹਨਾਂ ਨੇ ਆਪਣੀ ਸਾਖ ਨੂੰ ਬਚਾਉਣ ਮਾਰਿਆਂ ਨੇ ਇਸ ਤਰ੍ਹਾਂ ਦਾ ਜਿਹੜਾ ਬਿਆਨ ਦਿੱਤਾ ਤੇ ਨਾਲ ਹੀ ਉਹਨਾਂ ਨੇ ਮੰਗ ਕੀਤੀ ਆ ਕਿ ਰਜਿੰਦਰ ਕੌਰ ਭੱਠਲ ਦੇ ਖਿਲਾਫ, ਜਿਹੜੇ ਸਾਬਕਾ ਮੁੱਖ ਮੰਤਰੀ ਪੰਜਾਬ ਵੀ 1997 ਵਿੱਚ ਰਹੇ ਆ, ਉਹਨਾਂ ਦੇ ਖਿਲਾਫ FIR ਦਰਜ ਕਰਕੇ ਪੜਤਾਲ ਕੀਤੀ ਜਾਵੇ ਤੇ ਉਪਰੋਕਤ ਅਧਿਕਾਰੀਆਂ ਦੇ, ਅਫਸਰਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਉਹਨਾਂ ਨੇ ਕਿਹਾ ਕਿ ਹੁਣ ਲੋਕਾਂ ਵਿੱਚ ਡਰ ਦਾ ਮਾਹੌਲ ਆ, ਕਿਉਂਕਿ ਪਹਿਲਾਂ ਹੀ ਲੋਕਾਂ ਨੂੰ ਧਮਕੀਆਂ ਮਿਲ ਰਹੀਆਂ ਨੇ ਵਿੱਚ ਸਕੂਲਾਂ ਨੂੰ ਲੈ ਕੇ ਜਾਂ ਰੇਲਵੇ ਸਟੇਸ਼ਨਾਂ ਨੂੰ ਲੈ ਕੇ, ਤੇ ਲੋਕਾਂ ਵਿੱਚ ਵੀ ਇੱਕ ਡਰ ਦਾ ਮਾਹੌਲ ਆ ਕਿ ਲੀਡਰ ਅਤੇ ਅਫਸਰ ਰਲ ਕੇ, ਜਿਹੜੇ ਰਾਜਨੀਤਿਕ ਲੀਡਰ ਅਤੇ ਅਫਸਰ ਰਲ ਕੇ ਇਲੈਕਸ਼ਨਾਂ ਸਮੇਂ ਬੰਬ ਧਮਾਕੇ ਕਰਾ ਸਕਦੇ ਹਨ ਤੇ ਲੋਕਾਂ ਵਿੱਚ ਇੱਕ ਇਸ ਨੂੰ ਲੈ ਕੇ ਚਿੰਤਾ ਬਣੀ ਹੋਈ। ਉਹਨਾਂ ਨੇ ਕਿਹਾ ਸਾਬਕਾ ਮੁੱਖ ਮੰਤਰੀ ਰਜਿੰਦਰ ਕੌਰ ਭੱਠਲ ਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਨਾਲ ਹੀ ਜਿਹੜੀ ਪੁੱਛ ਪੜਤਾਲ ਤੋਂ ਬਾਅਦ ਉਪਰੋਕਤ ਅਧਿਕਾਰੀ ਆ ਜਿਹੜੇ, ਜਿਨ੍ਹਾਂ ਦੇ ਉਹ ਨਾਮ ਦੱਸ ਰਹੇ ਸੀ, ਉਹਨਾਂ ਨੂੰ ਜਨਤਕ ਕੀਤਾ ਜਾਵੇ ਤੇ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਮੋਹਨ ਲਾਲ ਝੁੰਬਾ ਜਿਨ੍ਹਾਂ ਵੱਲੋਂ ਮੰਗ ਪੱਤਰ ਦਿੱਤਾ, ਉਹ ਕੀ ਕਹਿੰਦੇ ਨੇ ਤੇ SP city Narendra Singh ਕੀ ਕਹਿੰਦੇ ਨੇ, ਆਓ ਸੁਣਦੇ ਹਾਂ। ਹਾਂਜੀ, ਕੀ ਨਾਮ ਆ ਜੀ? ਬਸ ਕੀ ਨਾਮ ਹੈ ਜੀ ਤੇ ਕੀ ਕਹਿਣਾ ਚਾਹੁੰਦੇ ਜਿਹੜਾ ਅੱਜ?
ਮੇਰਾ ਨਾਮ ਮੋਹਨ ਲਾਲ ਝੁੰਬਾ ਜੀ, ਮੈਂ ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਬਠਿੰਡਾ। ਅੱਜ ਦਾ ਜਿਹੜਾ ਮੇਰਾ ਵਿਸ਼ਾ ਸੀ ਬੜਾ ਗੰਭੀਰ ਆ।
ਬੀਬੀ ਰਜਿੰਦਰ ਕੌਰ ਭੱਠਲ ਨੇ ਕਿਹਾ ਪਿਛਲੇ ਦਿਨ ਸੋਸ਼ਲ ਮੀਡੀਆ ਤੇ, ਜਿਹੜਾ ਕਿ ਹਰ ਬੰਦੇ ਕੋਲੇ ਪਹੁੰਚ ਚੁੱਕਿਆ, ਇੰਸਟਾਗ੍ਰਾਮ ਤੇ, WhatsApp ਤੇ ਬੜੀ ਤੇਜ਼ੀ ਨਾਲ ਉਹ ਖਬਰ ਫੈਲੀ ਆ, ਜਿਹਦੇ 'ਚ ਉਹਨਾਂ ਨੇ ਕਿਹਾ ਵੀ ਮੈਨੂੰ ਉਸ ਵੇਲੇ ਕੁਝ ਆਫੀਸਰਾਂ ਨੇ ਤੇ ਹੋਰ ਸੀਨੀਅਰ ਬੰਦਿਆਂ ਨੇ ਕਿਹਾ ਵੀ ਆਪਾਂ ਬੰਬ ਚਲਾ ਕੇ ਰੇਲਾਂ 'ਚ, ਆਪਾਂ ਬੰਬ ਚਲਾ ਕੇ ਬਾਜ਼ਾਰਾਂ 'ਚ ਵੋਟ ਹਾਸਲ ਕਰਕੇ ਦੁਬਾਰਾ ਸਰਕਾਰ ਬਣਾਵਾਂਗੇ। ਬੀਬੀ ਰਜਿੰਦਰ ਕੌਰ ਭੱਠਲ ਨੇ ਬੜੇ ਲੰਮੇ ਸਮੇਂ ਬਾਅਦ ਇਸ ਸੰਵਿਧਾਨ ਦੇ ਅਹੁਦੇ ਦੀ ਦੁਰਵਰਤੋਂ ਕੀਤੀ, ਕਿਉਂਕਿ ਇਹਨਾਂ ਨੂੰ ਜਦੋਂ ਵੀ ਕੋਈ ਸੰਵਿਧਾਨਕ ਅਹੁਦਾ ਮਿਲਦਾ ਵੱਡਾ, ਉਹਦੇ 'ਚ ਗਵਰਨਰ ਸਾਹਿਬ ਇਹਨਾਂ ਨੂੰ ਹਰ ਗੱਲ ਨੂੰ ਗੁਪਤ ਰੱਖਣ ਲਈ ਕਹਿੰਦੇ ਆ। ਪਰ ਬੀਬੀ ਭੱਠਲ ਨੇ ਉਸ ਵੇਲੇ ਜਿਹੜੇ ਅਫਸਰ ਆਏ ਸੀ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ। ਅੱਜ ਬੀਬੀ ਜੀ ਕਹਿੰਦੇ ਆ, ਜਦੋਂ ਡਿੱਗ ਚੁੱਕੀ ਆ ਸਾਖ ਉਹਦੀ, ਬਿਲਕੁਲ ਖਤਮ ਹੋ ਚੁੱਕੀ ਆ ਰਾਜਨੀਤੀ ਵਿੱਚ, ਦੋ ਵਾਰੀ ਹਾਰ ਚੁੱਕੀ ਆ, ਅੱਜ ਉਹਨੇ ਆਪਦੀ ਫੇਰ ਬਹਾਲ ਕਰਨ ਲਈ ਸਾਖ ਨੂੰ ਤੇ ਬੜੇ ਘਟੀਆ ਬਿਆਨ ਦਿੱਤੇ ਆ, ਜਿਹਦੇ ਨਾਲ ਪੂਰੇ ਪੰਜਾਬ ਵਾਸੀਆਂ ਦੇ ਅੰਦਰ ਬੜਾ ਦਹਿਸ਼ਤ ਦਾ ਮਾਹੌਲ ਆ ਤੇ ਲੋਕਾਂ ਨੂੰ ਇਦਾਂ ਲੱਗ ਰਿਹਾ ਵੀ ਰਾਜਨੀਤਿਕ ਬੰਦੇ ਤੇ ਅਫਸਰ ਬੰਬ ਚਲਵਾ ਸਕਦੇ ਆ ਤੇ ਦੁਬਾਰਾ ਵੋਟਾਂ ਹਾਸਲ ਕਰ ਸਕਦੇ ਆ, ਕਿਉਂਕਿ ਜਿਹੜੀਆਂ ਪੰਜਾਬ ਦੀਆਂ ਚੋਣਾਂ 2027 ਦੇ ਜਨਵਰੀ ਫਰਵਰੀ 'ਚ ਹੋ ਰਹੀਆਂ ਤੇ ਲੋਕਾਂ ਦੇ ਵਿੱਚ ਬਹੁਤ ਡਰ ਦਾ ਮਾਹੌਲ ਆ। ਮੈਂ ਐਸਐਸਪੀ ਸਾਹਿਬ ਨੂੰ ਬੇਨਤੀ ਕੀਤੀ, ਉਹਨਾਂ ਨੇ ਐਸਪੀ ਸਿਟੀ ਦੀ ਨਰਿੰਦਰ ਸਿੰਘ ਦੀ ਡਿਊਟੀ ਲਾਈ ਵੀ ਇਹ ਦਰਖਾਸਤ ਦੀ ਪੜਤਾਲ ਕਰਕੇ ਉੱਚ ਕਾਰਵਾਈ ਕੀਤੀ ਜਾਵੇ। ਮੇਰੀ ਐਸਪੀ ਸਿਟੀ ਸਾਹਿਬ ਨੂੰ ਜਿਹੜਾ ਮੈਂ ਗੱਲ ਦੱਸੀ ਮੈਟਰ, ਮੇਰਾ ਮੈਟਰ ਇਹ ਸੀ ਵੀ ਉਹਨੇ ਰਜਿੰਦਰ ਕੌਰ ਭੱਠਲ ਨੇ ਆਪਦੇ ਅਹੁਦੇ ਦੀ ਦੁਰਵਰਤੋਂ ਕੀਤੀ ਆ, ਉਹਦੇ ਤੇ FIR ਕਰਕੇ ਤੇ ਜਿਹੜੇ ਅਧਿਕਾਰੀਆਂ ਨੇ ਉਹਨਾਂ ਨੂੰ ਸਲਾਹ ਦਿੱਤੀ ਸੀ, ਉਹਨਾਂ ਦੇ ਨਾਂ ਉਜਾਗਰ ਕਰਕੇ ਉਹਨਾਂ ਤੇ ਦੇਸ਼ ਧਰੋਹੀ ਦਾ ਪਰਚਾ ਦਰਜ ਕੀਤਾ ਜਾਵੇ। ਧੰਨਵਾਦ।
ਲੱਗਦਾ ਨਹੀਂ ਸੀਗਾ ਵੀ ਉਸੇ ਸਮੇਂ ਉਹ ਉਹਨਾਂ ਅਧਿਕਾਰੀਆਂ ਦੇ ਨਾਮ ਵੀ ਦਰਜ ਕਰਦੇ?
ਵੇਖੋ, ਮੇਰੀ ਗੱਲ ਸੁਣ, ਜਿਹੜਾ ਇਹਦੇ ਕੋਲ ਅਹੁਦਾ ਸੀ ਤੇ ਜੇ ਆਪਦੇ ਅਹੁਦੇ ਪ੍ਰਤੀ ਇਮਾਨਦਾਰ ਸੀ ਤਾਂ ਇਹਨੂੰ ਉਸ ਵੇਲੇ ਉਹਨਾਂ ਅਧਿਕਾਰੀਆਂ ਤੇ ਬਣਦੀ ਕਾਰਵਾਈ ਸਖਤੀ ਨਾਲ ਕਰਨੀ ਚਾਹੀਦੀ, ਕਿਉਂਕਿ ਪੰਜਾਬ ਤਾਂ ਪਹਿਲਾਂ ਹੀ ਬਹੁਤ ਕਾਨੂੰਨ ਵਿਵਸਥਾ 'ਚ ਹਾਲਤ 'ਚ ਮਾੜੀ ਜਿਹੀ ਗੁਜ਼ਰ ਰਿਹਾ। ਇਹਨੇ ਐਨ ਵੋਟਾਂ ਦੇ ਮੌਕੇ ਇਹੋ ਜਿਹਾ ਬਿਆਨ ਦੇ ਕੇ ਤੇ ਪੰਜਾਬ ਨੂੰ ਕਾਨੂੰਨ ਵਿਵਸਥਾ ਨੂੰ ਵਿਗਾੜਨ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ।
ਹੁਣ ਵੀ ਉਹਨਾਂ ਨੇ ਅਧਿਕਾਰੀਆਂ ਦਾ ਨਾਮ ਨਹੀਂ ਲਿਆ, ਲੱਗਦਾ ਵੀ ਹੁਣ ਵੀ ਅਧਿਕਾਰੀਆਂ ਦਾ ਨਾਮ ਲੈ ਸਕਦੇ ਸੀ?
ਨਹੀਂ, ਇਹ ਤਾਂ ਹੁਣ ਮੇਰੀ ਜਿਹੜੀ ਮੰਗ ਆ, ਮੇਰੀ ਮੰਗ ਇਹ ਆ ਵੀ ਪਹਿਲਾਂ ਰਜਿੰਦਰ ਕੌਰ ਭੱਠਲ ਤੇ ਪਰਚਾ ਦਰਜ ਕਰਕੇ ਤੇ ਉਹਦੇ ਤੋਂ ਸਖਤੀ ਨਾਲ ਪੁੱਛਗਿੱਛ ਕਰਕੇ ਉਹਨਾਂ ਅਧਿਕਾਰੀਆਂ ਦੇ ਨਾਂ ਪੁੱਛੇ ਜਾਣ ਤੇ ਉਹਨਾਂ ਤੇ ਦੇਸ਼ ਧਰੋਹੀ ਦਾ ਪਰਚਾ ਦਿੱਤਾ ਜਾਵੇ, ਤਾਂ ਕਿ ਲੋਕਾਂ ਨੂੰ ਸੱਚਾਈ ਦਾ ਪਤਾ ਲੱਗ ਸਕੇ।
ਅੱਜ ਐਸਐਸਪੀ ਸਾਹਿਬ ਕੋਲ ਚੱਲੇ ਹੋ?
ਨਹੀਂ, ਐਸਐਸਪੀ ਸਾਹਿਬ ਅੱਜ ਮੈਮ ਨੇ ਅੱਜ ਡਿਊਟੀ ਐਸਪੀ ਸਿਟੀ ਸਾਹਿਬ ਦੀ ਲਾਤੀ ਸੀ, ਉਹ ਕਿਤੇ ਆਪਦੇ ਕੰਮਾਂ 'ਚ ਬਿਜ਼ੀ ਸੀ ਤੇ ਅਸੀਂ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਇਹਨਾਂ ਨੂੰ ਮਿਲੋ, ਤੇ ਅਸੀਂ ਉਹਨਾਂ ਨੂੰ ਮਿਲ ਕੇ ਆਪਦੀ ਸਾਰੀ ਨਰਿੰਦਰ ਸਿੰਘ ਨੂੰ ਆਪਦੀ ਸਾਰੀ ਗੱਲਬਾਤ ਦੱਸੀ ਤੇ ਉਹਨਾਂ ਨੇ ਸਾਨੂੰ ਪੂਰਨ ਵਿਸ਼ਵਾਸ ਦਵਾਇਆ ਵੀ ਇਸ ਕਾਨੂੰਨ ਦੀ ਜਿਹੜੇ ਬੰਦਾ ਉਲੰਘਣਾ ਕਰਦਾ, ਉਹਨੂੰ ਬਖਸ਼ਿਆ ਨਹੀਂ ਜਾਊਗਾ।
ਹੋਰ ਵੀ ਕਾਨੂੰਨੀ ਕਾਰਵਾਈ ਦੀ ਲੋੜ ਪੈ ਸਕਦੀ ਹੈ, ਹੋ ਸਕਦਾ ਇਸ 'ਚ ਡਿਲੇ ਹੋ ਜੇ, ਕੋਈ ਹੋਰ ਵੀ ਕਾਨੂੰਨੀ ਲੜਾਈ ਲੜੋਗੇ?
ਵੇਖੋ, ਮੇਰੀ ਗੱਲ ਸੁਣੋ, ਹਰ ਬੰਦੇ ਦਾ ਰਾਈਟ ਆ, ਜਦੋਂ ਕੋਈ ਥੱਲਿਓਂ ਇਨਸਾਫ ਨਹੀਂ ਮਿਲਦਾ ਤਾਂ ਉਹਦੇ ਕੋਲੇ ਜੁਡੀਸ਼ੀਅਲ ਕੋਰਟ ਜਾਣਾ। ਉੱਥੇ ਮੈਨੂੰ ਚਾਹੇ ਹਾਈ ਕੋਰਟ ਜਾਣਾ ਪਵੇ, ਚਾਹੇ ਲੋਅਰ ਕੋਰਟ ਜਾਣਾ ਪਵੇ, ਮੈਂ ਆਪਦੇ ਸੀਨੀਅਰ ਐਡਵੋਕੇਟ ਨਾਲ ਰਾਏ ਕਰਕੇ ਇਹ ਸਭ ਕੁਝ ਕੀਤਾ।
ਲੋਕਾਂ ਦੇ ਮਨਾਂ ਵਿੱਚ ਡਰ ਵੀ ਹੈਗਾ ਵੀ ਜੇ ਇਹ ਗੱਲ ਸਾਹਮਣੇ ਆਈ ਹੈ ਵੀ ਹੋਰ ਵੀ ਅਧਿਕਾਰੀ ਜਾਂ ਜਿਹੜੇ ਹੋਣਗੇ ਲੀਡਰ ਹੈਗੇ, ਉਹ ਵੀ ਇਸ ਤਰ੍ਹਾਂ ਦੇ ਕੰਮ 'ਚ ਇਨਵੋਲਵ ਨਾ ਹੋਣ।
ਵੇਖੋ ਜੀ, ਕੁਝ ਲੀਡਰ ਬੇਲਗਾਮ ਹੋਏ ਫਿਰਦੇ ਆ, ਆਪਦੀ ਮਰਯਾਦਾ ਖੋਈ ਬੈਠੇ ਆ, ਉਹਨਾਂ ਨੂੰ ਆਪਦੇ ਅਹੁਦਿਆਂ ਦਾ ਨਹੀਂ ਪਤਾ। ਮੈਂ ਤਾਂ ਛੋਟਾ ਬੰਦਾ, ਉਹਨਾਂ ਨੇ ਆਪਦੀ ਮਰਯਾਦਾ ਭੰਗ ਕਰਤੀ, ਕੋਈ ਕੁਛ ਬੋਲਦਾ, ਕੋਈ ਕੁਛ ਬੋਲਦਾ। ਮੇਰੀ ਤਾਂ ਸਾਰਿਆਂ ਨੂੰ ਇਹ ਬੇਨਤੀ ਆ ਵੀ ਆਪਦੇ ਅਹੁਦੇ ਤੇ ਅਧਿਕਾਰ ਖੇਤਰ 'ਚ ਰਹਿ ਕੇ ਤੁਸੀਂ ਬਿਆਨ ਦਿਆ ਕਰੋ, ਜਿਹਦੇ ਨਾਲ ਪੰਜਾਬ ਦੀ ਸ਼ਾਂਤੀ ਬਣੀ ਰਹੇ, ਭਾਈਚਾਰਾ ਬਣਾ ਰਹੇ, ਲੋਕ ਸੁਰੱਖਿਅਤ ਰਹਿਣ। ਸਭ ਤੋਂ ਵੱਡਾ ਜਿਹੜਾ ਅੱਜ ਮਸਲਾ, ਕਾਨੂੰਨ ਵਿਵਸਥਾ ਪੰਜਾਬ ਦੀ ਬਿਲਕੁਲ ਬੁਰੀ ਤਰ੍ਹਾਂ ਤਹਿਸ ਨਹਿਸ ਹੋ ਚੁੱਕੀ ਆ ਤੇ ਮੈਨੂੰ ਹੋਰ ਡਰ ਆ ਵੀ ਜੇ ਇਹ ਬਿਆਨਾਂ ਨਾਲ ਕਿਤੇ ਪੰਜਾਬ ਮੱਚਦੀ ਅੱਗ ਤੇ ਜਿਹੜਾ ਹੈਗਾ ਉਸ ਤੇ ਨਾ ਬੈਠ ਜੇ, ਇਸ ਕਰਕੇ ਮੈਂ ਇਹ ਗੱਲ ਕੀਤੀ ਆ।
ਇਹ ਹਾਈ ਪ੍ਰੋਫਾਈਲ ਕੇਸ ਹੈ ਜੀ, ਤੇ ਪ੍ਰੈਸ਼ਰ ਵੀ ਪੈ ਸਕਦਾ ਇਸ ਚੀਜ਼।
ਨਹੀਂ, ਵੇਖੋ ਗੱਲ ਸੁਣੋ, ਪ੍ਰੈਸ਼ਰ ਮੇਰੇ ਤੇ ਕਾਹਦਾ ਪੈਂਦਾ? ਮੈਂ ਤਾਂ ਜਦੋਂ ਪੰਜਵੀਂ ਚ ਪੜ੍ਹਦਾ ਸੀ ਉਦੋਂ ਵੀ ਇਨਸਾਫ ਦੀ ਗੱਲ ਕਰਦਾ ਸੀ, ਜਦੋਂ ਮੈਂ ਕੋਈ ਹੋਰ ਰਾਜਨੀਤਿਕ ਅਹੁਦਿਆਂ ਤੇ ਰਿਹਾ ਉਦੋਂ ਵੀ ਇਨਸਾਫ ਦੀ ਮੰਗ ਕਰਦਾ ਸੀ, ਚਾਹੇ ਉਹ ਕਿੱਡਾ ਅਧਿਕਾਰੀ ਹੋਵੇ, ਚਾਹੇ ਉਹ ਕਿੱਡਾ ਲੀਡਰ ਹੋਵੇ। ਇਹ ਕੋਈ ਦਬਾਅ ਪੈਣ ਤੋਂ ਪਹਿਲਾਂ ਪਤਾ ਹੁੰਦਾ ਵੀ ਮੇਰੇ ਤੇ ਆਹ ਕੁਛ ਹੋਊਗਾ। ਇਹਦੇ ਤੇ ਮੈਨੂੰ ਪਤਾ ਵੀ ਮੈਂ ਜੇ ਇਹਦੀ ਸਖਤ ਲੜਾਈ ਲੜੀ ਤਾਂ ਮੇਰਾ ਕੋਈ ਨੁਕਸਾਨ ਵੀ ਹੋ ਸਕਦਾ, ਪਰ ਮੈਂ ਉਹਨਾਂ ਗੱਲਾਂ ਦੀ ਕੋਈ ਪਰਵਾਹ ਨਹੀਂ ਕਰਦਾ। ਮੇਰੇ ਨਾਲ ਪੂਰੀ ਤਰ੍ਹਾਂ ਲੋਕ ਆ, ਪਰਿਵਾਰ ਆ, ਬਠਿੰਡਾ ਵਾਸੀ ਆ ਤੇ ਮੈਂ ਲੋਕਾਂ ਦੀ ਲੜਾਈ ਲੜ ਰਿਹਾ ਇਹ, ਨਾ ਕਿ ਮੇਰੀ ਇਹ ਕੋਈ ਨਿੱਜੀ ਲੜਾਈ ਆ।